ਬਹੁਤ ਸੋਹਣਾ ਰਿਜ਼ਲਟ ਆ। ਲਓ ਜੀ, ਬਾਕੀ ਬਾਈ ਤੁਹਾਡੇ ਪਿੰਡ ਰਿਜ਼ਲਟ ਤੇ ਆਏ ਵੇ ਕੱਟੇ?
ਬਾਹਲੇ ਬਾਹਲੇ ਆਏ ਵੇ ਜੀ, ਆਪਾਂ ਦਿਖਾ ਦਾਂਗੇ।
ਦਿਖਾ ਦੋਗੇ?
ਹਾਂ।
ਲਓ ਜੀ।
ਆਪਣੀ ਆਪਦੀ ਝੋਟੀ ਜਿਹੜੀ ਘਰ ਦੀ ਸੀਗੀ, R10 ਦੀ ਵੇਚੀ ਆਪਾਂ 2,90,000 ਦੀ।
ਹਾਂਜੀ। ਹਾਂਜੀ। ਠੀਕ ਆ।
ਉਹਦੀ ਖੁਦ ਹੀ ਕੱਟੀ ਵੀਡੀਓ ਦੇ ਵਿੱਚ ਪਈ ਆ, ਰਿਜ਼ਲਟ ਉਹਦੇ ਵਿੱਚ ਆਪਾਂ ਵਿਖਾਇਆ ਵੀ ਆਹ ਰਿਜ਼ਲਟ ਆ ਬੱਚਿਆਂ ਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦਾ ਝੋਟਾ ਭਰਾ। ਬਾਕੀ ਜਿਹੜੀ ਕਿਸੇ ਦੀ ਮੱਝ ਨਹੀਂ ਰਹਿੰਦੀ ਤਾਂ ਬਾਈ ਗਾਰੰਟੀ ਲੈਂਦਾ ਫੁੱਲ, ਤੇ ਅੱਧੇ ਕੁ ਪੈਸੇ ਥੋੜੇ ਘਣੇ ਵੱਧ ਪਹਿਲਾਂ ਲੈਂਦਾ, ਬਾਕੀ ਬਾਅਦ ਚ ਲੈਂਦਾ ਜਦੋਂ ਚੈੱਕ ਕਰਵਾ ਲੈਂਦੇ ਆ। ਤੇ ਬਾਕੀ ਸਾਡੇ ਪਿੰਡ ਮੇਰੀਆਂ ਆਪਦੀ ਖੁਦ ਦੀਆਂ ਮੱਝਾਂ ਵੀ ਜਿਹੜੀਆਂ ਰਹਿੰਦੀਆਂ ਨੇ ਸੀ, ਉਹ ਵੀ ਰਹਿ ਗਈਆਂ, ਠੀਕ ਹੈ ਨਾ। ਕਈ ਡਾਕਟਰ ਨੇ ਜਵਾਬ ਦਿੱਤਾ ਸੀ ਉਹਨਾਂ ਨੂੰ ਵੀ ਇਹ ਰਹਿੰਦੀਆਂ ਨੇ ਵੀ ਕੱਟਣ ਨੂੰ ਵੇਚ ਦਿਓ, ਪਰ ਮੈਂ ਵੇਚੀਆਂ ਨਹੀਂ ਤੇ ਮੈਂ ਰੱਖੀਆਂ ਤੇ ਮੈਂ ਬਾਈ ਕੋਲ ਆ ਗਿਆ। ਮੈਂ ਵੀਡੀਓ ਦਾ ਕੰਮ ਕਰਦਾ, ਤੁਹਾਨੂੰ ਪਤਾ ਹੀ ਆ। ਤੇ ਬਾਈ ਕਹਿੰਦਾ ਵੀ ਆਪਣੀ ਗਾਰੰਟੀ ਹੋਊਗੀ। ਤੇ ਆਪਣੀ ਮੱਝ ਬਾਈ ਸੂਪੀ, ਉਹ ਉਹਨੇ ਦਿੱਤੀ ਹੈ ਕੱਟੀ, ਪਰ ਉਹ ਫਿਲਹਾਲ ਮੋਕ ਲੱਗਣ ਦੇ ਕਾਰਨ ਉਹਦੀ ਡੈਥ ਹੋ ਗਈ। ਤੇ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਜੀ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ 99154 66734।
ਠੀਕ ਆ ਬਾਈ, ਇਹਦੀ ਦੱਸੋ ਆਪਣੀ ਝੋਟੀ ਦੀ।
ਇਹ ਝੋਟਾ ਮੰਨ ਲਓ ਵੀ 3.5 ਸਾਲ ਦੀ ਏਜ ਹੈ ਇਹਦੀ।
ਹਾਂਜੀ।
ਇਹ ਆਪ ਹੈਗਾਗਾ ਕੋਹੇਨੂਰ ਦਾ।
ਹਾਂਜੀ।
ਤੇ ਮਾਂ ਇਹਦੀ ਮੋਦੀ ਦੀ ਸੀ।
ਅੱਛਾ ਜੀ।
21 ਤੋਂ 22 ਕਿਲੋ ਦਾ ਰਿਕਾਰਡ ਹੈ ਮਾਂ ਦਾ। ਮਾਂ ਆਪਣੇ ਕੋਲੇ ਖੁਦ ਮੌਜੂਦ ਹੈਗੀ, ਰਿਸ਼ਤੇਦਾਰੀ ਚ ਦੇਤੀ ਸੀ ਆਪਾਂ।
ਠੀਕ ਆ।
ਐਤਕੀ ਤੀਜਾ ਸੂਆ ਸੂਈ ਆ, ਕੱਟੀ ਦਿੱਤੀ ਆ। ਬਹੁਤ ਟੌਪ ਰਿਜ਼ਲਟ ਹੈ।
ਹੁਣ ਤੱਕ ਬਾਈ ਰਿਜ਼ਲਟ ਕਿੰਨੇ ਕੁ ਆ ਗਏ ਨੇ?
ਇਹਦੇ ਰਿਜ਼ਲਟ ਹੁਣ ਤੱਕ ਜਿਹੜੇ ਆਏ ਆ ਕਿ ਮੰਨ ਲਓ ਵੀ ਘੱਟ ਤੋਂ ਘੱਟ 100 ਦੇ ਉੱਤੇ ਆ ਗਿਆ।
ਠੀਕ ਆ।
ਉਹਦੇ ਵਿੱਚੋਂ ਮੰਨ ਲਓ ਵੀ 10% ਕੱਟੇ ਆ।
ਠੀਕ ਆ।
90% ਕੱਟੀਆਂ।
ਠੀਕ ਆ।
ਕੱਟੀਆਂ ਵੀ ਸਿਰੇ ਸੱਟ ਟੌਪ ਦੀਆਂ ਦਿੱਤੀਆਂ।
ਹਾਂਜੀ।
ਬਾਕੀ ਤੇਰੇ ਖੁਦ ਦੇ ਘਰੇ ਰਿਜ਼ਲਟ ਆਇਆ।
ਠੀਕ ਆ। ਹਾਂਜੀ, ਮੇਰੇ ਖੁਦ ਦੇ ਸਾਡੇ ਪਿੰਡ 15 ਕੇਸ ਚਲੇ ਗਏ।
ਹਾਂ, ਤੁਹਾਡੇ 15 ਫਰਿਆਕ ਪਸ਼ੂ ਦੀ ਦਵਾਈ ਆਪਣੇ ਕੋਲੇ ਦੇਖੋ, ਗਾਰੰਟੀ ਸੁਦਾ ਦਵਾਈ ਆ।
ਠੀਕ ਆ।
ਇਹੋ ਜਿਹੀ ਨਹੀਂ ਗੱਲ ਕੋਈ, ਬੰਦਾ ਇਹਦਾ ਮਨ ਨਹੀਂ ਖੜਦਾ, ਫਰਿਆਕ ਪਸ਼ੂ ਆਪਣੇ ਕੋਲੇ ਲਿਆਵੇ।
ਹਾਂਜੀ।
ਮੱਝ ਹੈ ਚਾਹੇ ਉਹ ਗਾਂ ਹੈ, ਗਾਂ ਦੀ ਦਵਾਈ ਤਾਂ ਘਰੇ ਲਈ ਜਾਣੀ ਪਊ, ਮੱਝ ਆਪਣੇ ਕੋਲੇ ਲਿਆ ਸਕਦਾ।
ਠੀਕ ਆ।
ਮੱਝ ਦੀ ਆਪਾਂ ਏਆਈ ਕਰਾ ਦਾਂਗੇ, ਮੱਝ ਦੀ ਏਆਈ ਕਰਾ ਕੇ ਤੇ ਦਵਾਈ ਦੇ ਕੇ ਜੇ ਤਾਂ ਤੁਰਤ ਦੇਣਾ ਅਗਲੇ ਨੇ ਤੁਰੰਤ, ਉਹਦੀ ਵੀ ਗਾਰੰਟੀ ਆ 1600 ਰੁਪਈਆ, ਵਿੱਚੇ ਸਾਂਝ ਦੀ ਫੀਸ।
ਠੀਕ ਆ।
ਠੀਕ ਹੈ। ਤੇ ਜੇ ਅਗਲੇ ਨੇ ਦਵਾਈ ਲੈ ਕੇ ਜਾਣੀ ਹੈ, ਫਿਰ 1000 ਰੁਪਏ ਦੀ ਦਵਾਈ ਹੈ।
ਕੱਲੀ 1000?
ਜੇ ਕੋਰੀਅਰ ਕਰਾਉਣੀ ਹੈ ਤਾਂ 1400 ਰੁਪਏ ਦੀ ਦਵਾਈ।
ਠੀਕ ਆ। ਜੇ ਬਈ ਗਾਰੰਟੀ ਅਗਲੇ ਨਹੀਂ ਮਨ ਖੜਦਾ?
ਜੇ ਗਾਰੰਟੀ ਤੇ ਦਵਾਈ ਦਵਾਉਣੀ ਹੈ ਤਾਂ ਮੰਨ ਲਓ ਵੀ ਆਪਾਂ 1500 ਰੁਪਈਆ ਪਹਿਲਾਂ ਲਵਾਂਗੇ, 3500 ਰੁਪਈਆ ਚੈੱਕ ਕਰਾ ਕੇ 5000 ਰੁਪਈਆ ਸਾਰਾ ਟੋਟਲ ਲਵਾਂਗੇ।
ਹਾਂ। ਜੇ ਕਿਸੇ ਦਾ ਮਨ ਖੜਦਾ ਨਹੀਂ ਹੈਗਾ।
ਜੇ ਮਨ ਨਹੀਂ ਖੜਦਾ ਕਿਸੇ ਦਾ, ਦਵਾਈ ਉਹੀ ਹੈ, ਗੱਲਬਾਤ ਉਹੀ ਹੈ।
ਹਾਂਜੀ। ਠੀਕ ਆ।
ਹਾਂ, ਬਾਕੀ ਤੇਰੇ ਪਿੰਡ 15 ਰਿਜ਼ਲਟ, ਤੇਰੇ ਪਿੰਡ ਘੱਟੋ ਘੱਟ ਵੀ ਆ 5 ਮਹੀਨਿਆਂ ਤੋਂ ਵਿੱਚ ਵਿੱਚ ਤੇਰੇ 15 ਪਸ਼ੂ ਤੇਰੇ ਪਿੰਡ ਪਿੰਡ ਦੇ ਕਰਵਾਤੇ, ਜਿਹੜੇ ਬਾਹਰ ਕਰਾਏ ਆ ਉਹ ਤਾਂ ਹਲੇ ਲਿਖਤ ਚੋਂ ਬਾਹਰ ਆਪਣੀ।
ਲਓ ਜੀ, ਆਪਣੀ ਮੱਝ ਵੀ ਸੂਪੀ, ਤੁਹਾਨੂੰ ਦੱਸਿਆ ਸਾਰੀ ਗੱਲ ਆ, ਤੇ ਬਹੁਤ ਸੋਹਣੀ ਕੱਟੀ ਦਿੱਤੀ ਸੀ, ਪਰ ਮੋਕ ਲੱਗਣ ਦੇ ਕਾਰਨ ਉਹਦੀ ਡੈਥ ਹੋ ਚੁੱਕੀ। ਨਹੀਂ ਤੁਹਾਨੂੰ ਉਹਦੀ ਵੀਡੀਓ ਵਿੱਚ ਪਾ ਕੇ ਦਿਖਾ ਦਿੰਦੇ ਵੀ ਹਾਂ ਬਾਕੀ ਠੀਕ ਆ। ਤੇ ਝੋਟਾ ਤੋਰ ਦੋ ਬਈ ਯਾਰ।
ਖੋਲ ਦੇਣ।
ਇਹ ਕਿਹੜੇ ਦਾ ਦੱਸਿਆ ਜੀ ਤੁਸੀਂ?
ਇਹ ਕੋਹਿਨੂਰ ਦਾ, ਆਪ ਮਾਂ ਮੋਦੀ ਦੀ ਆ ਜੀ।
ਇਹ ਕੋਹਿਨੂਰ ਦਾ ਭਰਾ ਬੱਚਾ ਤੇ ਕੱਟੀ ਬਹੁਤ ਸੋਹਣੀ ਸੀ ਭਰਾ, ਪਰ ਮੈਂ ਤਾਂ ਵੀਡੀਓ ਬਣੀ ਨਹੀਂ ਉੱਤੇ ਤੇ ਬਹੁਤ ਸੋਹਣਾ ਰਿਜ਼ਲਟ ਆ। ਲਓ ਜੀ, ਬਾਕੀ ਬਾਈ ਤੁਹਾਡੇ ਪਿੰਡ ਰਿਜ਼ਲਟ ਤੇ ਆਏ ਵੇ ਕੱਟੀ ਕੁੱਟੀ
ਬਾਕੀ ਬਾਹਲੇ ਬਾਹਲੇ ਆਏ ਹੋਏ ਆ ਜੀ, ਆਪਾਂ ਦਿਖਾ ਦਾਂਗੇ।
ਦਿਖਾ ਦੋਗੇ?
ਹਾਂ, ਆਪਣੀ ਆਪਦੀ ਝੋਟੀ ਜਿਹੜੀ ਘਰ ਦੀ ਸੀਗੀ R10 ਦੀ ਵੇਚੀ ਆਪਾਂ 2,90,000 ਦੀ, ਉਹਦੀ ਖੁਦ ਹੀ ਕੱਟੀ ਵੀਡੀਓ ਦੇ ਵਿੱਚ ਪਈ ਆ, ਰਿਜ਼ਲਟ ਉਹਦੇ ਵਿੱਚ ਆਪਾਂ ਵਿਖਾਇਆ ਵੀ ਆਹ ਰਿਜ਼ਲਟ ਆ ਬੱਚਿਆਂ ਦੇ।
ਲਓ ਜੀ। ਹਾਂਜੀ ਹਾਂਜੀ, ਠੀਕ ਆ,
ਬਾਕੀ ਹੋਰ ਆਪਾਂ ਦਿਖਾਵਾਂਗੇ, ਫੁੱਲ ਤਸੱਲੀ ਕਰਾ ਦਾਂਗੇ ਜਿਹਦਾ ਮਨ ਨਹੀਂ ਖੜਦਾ।
ਠੀਕ ਹੈ ਜੀ, ਠੀਕ ਆ। ਲੋ ਭਰਾ, ਜਿਹੜੇ ਫਰਿਆਕ ਪਸ਼ੂ ਆ,
ਬਾਕੀ ਟੈਸਟੀਕਲ ਵਗੈਰਾ ਵਿਖਾ ਦੇ, ਪਿੱਠ ਪੁੱਠ ਵਿਖਾ ਦੇ, ਸਾਹ ਦੀ ਕਿੰਨਾ ਪਲੇਨ ਪਲੂਨ ਪਿਆਗਾ, ਐ ਨਹੀਂ ਗੱਲ ਕੋਈ, ਬੱਚਾ ਟੌਪ ਦਾ ਬੱਚਾ ਹੈ।
ਠੀਕ ਆ, ਠੀਕ ਆ ਜੀ,
ਹਾਂ, ਬਾਕੀ ਆਪਾਂ ਨੂੰ ਤੈਨੂੰ ਪਤਾ ਵੀ ਜਾਨਵਰਾਂ ਦਾ ਸ਼ੌਂਕ ਆ, ਮਾੜੇ ਤਾਂ ਰੱਖਦੇ ਨਹੀਂ।
ਸਹੀ ਗੱਲ ਹੈ, ਸਹੀ ਗੱਲ।
ਹਾਂ,
ਲਿਆ ਭਰਾ ਲਿਆ, ਇਧਰ ਨੂੰ ਲਿਆ। ਲਓ ਜੀ ਚੈੱਕ ਕਰੋ, ਬਹੁਤ ਪੂਨਾ ਝੋਟਾ ਭਰਾ, ਨਹੀਂ ਵੀ ਖੱਚ ਚਾਹੇ ਬੁੜੀਆਂ ਲਈ ਫਿਰਨ।
ਮੈਂ ਕਿਹਾ ਠੰਡੇ ਤਾਂ ਇਹ ਅਸਲਾ ਇੰਨਾ ਠੰਡਾ ਗੱਲ ਦਾ ਐਨੂੰ ਕਰ ਪੁੱਤ,
ਬਈ ਫੇਸ ਦਿਖਾਈ, ਫੇਸ ਦਿਖਾਈ ਇਧਰ ਤੱਕ ਮੂੰਹ ਦਿਖਾ ਦੇ। ਲਓ ਜੀ ਫੇਸ ਚੈੱਕ ਕਰ ਲਓ ਚੰਗੀ।
ਬਾਹਲਾ ਚੰਗਾ ਅਸਲਾ ਹੈ, ਅਮਰੀਕਨ ਗਾਂਗਾਂ ਵਰਗੇ ਆ
ਲਓ ਜੀ, ਠੀਕ ਆ, ਠੀਕ ਆ। ਹੁਣ ਬਾਈ ਆਪਣੀਆਂ ਮੱਝਾਂ ਕਰਦੀਆਂ ਕ੍ਰਾਸ ਹੋਈਆਂ ਮੇਰੇ?
ਆਪਣੀਆਂ। ਹਾਂ, ਆਪਣੀ ਉਹ ਖੜੀ ਐ ਮਨੱਤੀ ਦੀ ਕੱਟੀ, 2 ਨੰਬਰ ਤੇ ਝੋਟੀ ਉਹ ਕਰਾਈ ਹੈਗੀ।
ਠੀਕ ਆ, ਠੀਕ ਆ, M29,
ਇਹਨੇ ਪਲੂਨ ਨੇ ਮੰਨ ਲਾ ਵੀ 15 ਕਿਲੋ ਦੁੱਧ ਦਿੱਤਾ ਹੈ।
ਠੀਕ ਆ,
ਅੱਜ ਇਹਦੇ ਥੱਲੇ 3 ਮਹੀਨਿਆਂ ਦੀ ਗੱਭਣ ਹੋ ਗਈ, 11 ਕਿਲੋ ਦੁੱਧ ਹੈ।
ਠੀਕ ਆ। ਲਓ ਜੀ ਬਾਈ ਦਿੰਦਾ ਗਾਰੰਟੀ ਨਾਲ, ਜਿਹੜੇ ਪਸ਼ੂ ਨਹੀਂ ਰਹਿੰਦੇ ਉਹਨਾਂ ਦੀ ਗਾਰੰਟੀ ਭਾਈ, ਅਸੀਂ ਤਾਂ ਵਰਤ ਲਿਆ, ਤੁਸੀਂ ਵਰਤ ਕੇ ਚੈੱਕ ਕਰ ਸਕਦੇ ਹੋ। ਜੇ ਕਿਸੇ ਦਾ ਨਹੀਂ ਮਨ ਖੜਦਾ ਤਾਂ ਬਾਈ ਕਹਿੰਦਾ 5000 ਲੱਗੂਗਾ, ਜੇ ਕਿਸੇ ਦਾ ਮਨ ਖੜਦਾ
ਹਾਂ, ਮਨ ਖੜਦਾ ਤਾਂ 1600 ਚ ਹੀ ਕੰਮ ਹੋ।
1600। ਠੀਕ ਹੈ ਜੀ। ਲੋ ਬਾਈ ਦਾ ਨੰਬਰ ਲਾਵਾਂਗੇ ਟਾਈਟਲ 'ਚ, ਬਾਕੀ ਬਾਈ ਨੇ ਦੱਸਤਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਦੁਬਾਰੇ ਤੁਹਾਨੂੰ ਫੇਰ ਨੋਟ ਕਰਾਉਣਾ, ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.